ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ। ਅੱਜ ਆਪਾਂ ਪੜ੍ਹਨ ਜਾ ਰਹੇ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ ਇੱਕ। ਵਡੇਰਿਆਂ ਤੋਂ ਕਹਾਵਤਾਂ ਸੁਣਦੇ ਹੁੰਦੇ ਸੀ ਕਿ ਧੀਆਂ ਤਾਂ ਜੰਮਦੀਆਂ ਪਰਾਈਆਂ ਹੋ ਜਾਂਦੀਆਂ ਨੇ, ਇੱਕ ਦਿਨ ਇਹਨਾਂ ਉਡਾਰੀ ਮਾਰ ਉੱਡ ਜਾਣਾ। ਕੁੜੀਆਂ ਦੀ ਕਿਸਮਤ ਪਤਾ ਨਹੀਂ ਕਿੱਥੇ ਲਿਖੀ ਆ, ਇਹਨਾਂ ਨੇ ਕਿੱਥੇ ਜਾ ਡੇਰੇ ਲਾਉਣੇ ਨੇ। ਧੀਆਂ ਦੇ ਲੇਖਾਂ ਦੀ ਕਹਾਣੀ ਤਾਂ ਇੰਨੀ ਵੱਡੀ ਆ ਕਿ ਸ਼ਾਇਦ ਕਦੇ ਲਿਖ ਹੀ ਨਾ ਹੋਵੇ। ਬਸ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ। ਇਹ ਕਹਾਣੀ ਅੱਸੀਵੇਂ ਦਹਾਕੇ ਦੇ ਪਿੰਡ ਛੋਟੀ ਘਲੋਟੀ ਦੀ ਹੈ। ਬਲਵਿੰਦਰ ਨੇੜੇ ਦੇ ਸ਼ਹਿਰ ਮੰਡੀ ਦੀ ਤਹਿਸੀਲ ਵਿੱਚ ਨੌਕਰੀ ਕਰਦਾ ਤੇ ਉਹਦੇ ਘਰੋਂ ਮਨਜੀਤ ਘਰ ਸੰਭਾਲਦੀ। ਸਰਦੀਆਂ ਵਿੱਚ ਨਵੰਬਰ ਦਾ ਮਹੀਨਾ ਚੱਲਦਾ ਸੀ। ਵਾਹਵਾ ਠੰਢ ਉਤਰ ਆਈ ਸੀ। ਬਲਵਿੰਦਰ ਆਥਣੇ ਜਦੋਂ ਕੰਮ ਤੋਂ ਮੁੜਿਆ ਤਾਂ ਕੰਧ ਕੋਲ ਆਪਣਾ ਸਕੂਟਰ ਖੜ੍ਹਾ ਕੇ ਵਿਹੜੇ ਵਿੱਚ ਮੰਜੇ 'ਤੇ ਜਾ ਬੈਠਦਾ ਤੇ ਪੁੱਛਦਾ, "ਮਨਜੀਤ, ਘਰ ਸੁੰਨਾ-ਸੁੰਨਾ ਲੱਗਦਾ, ਬੇਬੇ ਕਿੱਥੇ ਆ? ਅੱਗੇ ਤਾਂ ਮੇਰੇ ਆਉਂਦੇ ਨੂੰ ਵਿਹੜੇ ਵਿੱਚ ਬੈਠੀ ਹੁੰਦੀ ਆ।" ਮਨਜੀਤ ਪਾਣੀ ਦਾ ਗਲਾਸ ਲੈ ਕੇ ਬਾਹਰ ਆਈ ਤਾਂ ਕਹਿੰਦੀ, "ਕੀ ਦੱਸਾਂ ਜੀ, ਬੇਬੇ ਤਾਂ ਬਾਹਲੀ ਦੁਖੀ ਆ ਕਿ ਸਾਡੇ ਨਿੱਕਾ ਨਿਆਣਾ ਨੀ ਹੋਇਆ। ਅੱਜ ਵੀ ਮੈਨੂੰ ਬਹੁਤ ਕੁਝ ਬੋਲੇ ਕਿ ਤੂੰ ਬਾਂਝ ਆਂ, ਤੇਰੀ ਕੁੱਖ ਕਦੇ ਹਰੀ ਨੀ ਹੋਣੀ।" ਬਲਵਿੰਦਰ ਤੇ ਮਨਜੀਤ ਦਾ ਵਿਆਹ ਹੋਏ ਨੂੰ ਚਾਰ ਸਾਲ ਹੋ ਗਏ ਸੀ, ਪਰ ਉਹਨਾਂ ਨੂੰ ਰੱਬ ਨੇ ਔਲਾਦ ਨਹੀਂ ਬਖ਼ਸ਼ੀ। ਹੁਣ ਤਾਂ ਦੋ ਸਾਲ ਹੋ ਗਏ ਸੀ। ਬਹੁਤ ਦਵਾਈ-ਬੂਟੀਆਂ ਵੀ ਕੀਤੀਆਂ, ਪਰ ਕੋਈ ਅਸਰ ਨਹੀਂ ਹੋਇਆ।
ਬਲਵਿੰਦਰ ਮਨਜੀਤ ਨੂੰ ਕੋਲ ਬਿਠਾ ਕੇ ਸਮਝਾਉਣ ਲੱਗਾ, "ਦੇਖ ਮਨਜੀਤ, ਤੂੰ ਦਿਲ 'ਤੇ ਨਾ ਲਾਈਂ ਕੋਈ ਗੱਲ। ਬੇਬੇ ਦਾ ਸੁਭਾਅ ਹੀ ਐਵੇਂ ਦਾ ਏ। ਮੈਂ ਤੇ ਭੈਣ ਅਸੀਂ ਛੋਟੇ ਹੀ ਸੀ ਜਦੋਂ ਬਾਪੂ ਜੀ ਸਾਨੂੰ ਛੱਡ ਕੇ ਵਾਹਿਗੁਰੂ ਜੀ ਦੇ ਚਰਨਾਂ 'ਚ ਜਾ ਬਿਰਾਜੇ। ਬੇਬੇ ਇਕੱਲੀ ਨੇ ਹੀ ਸਾਡੇ ਸਾਰੇ ਕਾਰਜ ਕੀਤੇ। ਦੇਖ ਮਨਜੀਤ, ਪਰਮਾਤਮਾ ਸਭ ਦੀ ਸੁਣਦੈ। ਤੂੰ ਇਹ ਦੱਸ ਹੁਣ ਬੇਬੇ ਕਿੱਥੇ ਆ?" ਮਨਜੀਤ: ਤਿਆਰ ਹੋ ਕੇ ਗਏ ਨੇ, ਬਥੇਰਾ ਰੋਕਿਆ, ਰੁਕੇ ਨਹੀਂ। ਬਲਵਿੰਦਰ: ਕੋਈ ਨੀ, ਭੈਣ ਕੋਲ ਗਏ ਹੋਣਗੇ, ਆ ਜਾਣਗੇ। ਜੇ ਦੋ ਦਿਨਾਂ ਵਿੱਚ ਨਾ ਆਏ ਤਾਂ ਮੈਂ ਲੈ ਆਊਂ ਜਾ ਕੇ। ਤੂੰ ਜਾ ਕੇ ਰੋਟੀ ਬਣਾ ਲੈ। ਮਨਜੀਤ ਸੋਚਣ ਲੱਗੀ ਕਿ ਕੁੜੀਆਂ ਦੀ ਕਿਸਮਤ ਰੱਬ ਕਿਹੋ ਜਿਹੀ ਲਿਖ ਦਿੰਦਾ। ਮਨਜੀਤ ਦਾ ਮਨ ਭਰ ਆਇਆ। ਉਹ ਅੱਖਾਂ ਪੂੰਝਦੀ ਹੋਈ ਚਲਿਆਣੀ ਤੋਂ ਬਾਲਟੀ ਚੱਕ ਧਾਰ ਕੱਢਣ ਚਲੀ ਗਈ। ਰਾਤ ਦੀ ਰੋਟੀ ਖਾਣ ਤੋਂ ਬਾਅਦ ਜਦੋਂ ਕਮਰੇ 'ਚ ਗਈ ਤਾਂ ਬਲਵਿੰਦਰ ਹਾਲੇ ਸੁੱਤਾ ਨਹੀਂ ਸੀ। ਜਦੋਂ ਮਨਜੀਤ ਨੇ ਪੁੱਛਿਆ ਕਿ ਹਾਲੇ ਸੁੱਤੇ ਨਹੀਂ ਤਾਂ ਬਲਵਿੰਦਰ ਉੱਠ ਕੇ ਬੈਠਦਾ ਹੋਇਆ ਕਹਿੰਦਾ, "ਮਨਜੀਤ, ਮੈਨੂੰ ਮੇਰੇ ਦੋਸਤ ਨੇ ਲੁਧਿਆਣੇ ਇੱਕ ਡਾਕਟਰ ਬਾਰੇ ਦੱਸਿਆ ਸੀ, ਆਪਾਂ ਉੱਥੋਂ ਦਵਾਈ ਲੈ ਕੇ ਦੇਖੀਏ।" ਮਨਜੀਤ: ਹਾਂ ਜੀ, ਜਾ ਆਵਾਂਗੇ, ਪਰ ਬੇਬੇ ਜੀ ਨਾਲ ਵੀ ਸਲਾਹ ਕਰ ਲਿਓ। ਸਵੇਰੇ ਉੱਠਣ ਸਾਰ ਹੀ ਬਲਵਿੰਦਰ ਡੰਗਰਾਂ ਨੂੰ ਪੱਠੇ ਪਾ, ਰੋਟੀ ਖਾ ਕੇ ਅੱਜ ਐਤਵਾਰ ਹੋਣ ਕਰਕੇ ਆਪਣੀ ਬੇਬੇ ਨੂੰ ਲੈਣ ਚਲਾ ਗਿਆ। ਬਲਵਿੰਦਰ ਦੀ ਵੱਡੀ ਭੈਣ ਨੇੜੇ ਹੀ ਪਿੰਡ ਰੌਲ ਵਿਆਹੀ ਹੋਈ ਸੀ। ਬਲਵਿੰਦਰ ਵੀਹ ਕੁ ਮਿੰਟ ਵਿੱਚ ਹੀ ਆਪਣੀ ਭੈਣ ਦੇ ਸਹੁਰੇ ਘਰ ਪਹੁੰਚ ਗਿਆ। ਭੈਣ ਆਪਣੇ ਵੀਰ ਆਏ ਨੂੰ ਦੇਖ ਕੇ ਖੁਸ਼ ਹੋ ਗਈ। ਉਹ ਬਲਵਿੰਦਰ ਨੂੰ ਮਿਲ ਕੇ ਰਸੋਈ ਵਿੱਚ ਚਾਹ ਬਣਾਉਣ ਚਲੀ ਗਈ। ਬਲਵਿੰਦਰ ਨੇ ਬਰਾਂਡੇ ਵਿੱਚ ਮੰਜੇ 'ਤੇ ਬੈਠੀ ਆਪਣੀ ਬੇਬੇ ਦੇ ਪੈਰੀਂ ਹੱਥ ਲਾਏ ਤੇ ਕੋਲ ਬੈਠ ਕੇ ਸੁੱਖ-ਸਾਂਦ ਪੁੱਛਣ ਲੱਗਾ। ਬੇਬੇ ਨੇ ਸਿਰ ਪਲੋਸ ਦਿੱਤਾ, ਅੱਗੇ ਕੁਝ ਨਾ ਬੋਲੀ।
ਬਲਵਿੰਦਰ ਥੋੜ੍ਹੇ ਟਾਈਮ ਬਾਅਦ ਫਿਰ ਕਹਿੰਦਾ, "ਬੇਬੇ ਮੈਂ ਤੈਨੂੰ ਲੈਣ ਆਇਆਂ, ਤਿਆਰ ਹੋ ਜਾ। ਆਪਾਂ ਟਾਈਮ ਨਾਲ ਹੀ ਮੁੜਨਾ।" ਬੇਬੇ ਗੁੱਸੇ ਵਿੱਚ ਬੋਲੀ, "ਨੀ ਛਿੰਦਰੇ, ਇਹਨੂੰ ਕਹਿ ਦੇ ਮੈਂ ਨੀ ਜਾਣਾ। ਜਿਵੇਂ ਆਇਆ ਮੁੜ ਜਾਵੇ।" ਛਿੰਦਰ ਤਿੰਨਾਂ ਲਈ ਚਾਹ ਲੈ ਕੇ ਆਉਂਦੀ ਹੋਈ ਬੋਲੀ, "ਬੇਬੇ ਕਿਉਂ ਸਾਰਾ ਦਿਨ ਤਪੀ ਰਹਿੰਦੀ ਏਂ? ਲੈ ਫੜ ਚਾਹ ਪੀ ਲਵੋ ਦੋਵੇਂ ਜਾਣੇ।" ਬਲਵਿੰਦਰ ਚਾਹ ਦਾ ਗਲਾਸ ਫੜਨ ਲੱਗਾ ਪੁੱਛਦਾ, "ਭਾਜੀ ਖੇਤ ਗਏ ਨੇ ਭੈਣੇ?" ਛਿੰਦਰ, "ਹਾਂ ਤੂੰ ਖੇਤ ਜਾ ਕੇ ਮਿਲ ਆਈਂ। ਅੱਜ ਪਾਣੀ ਦੀ ਵਾਰੀ ਆ, ਉਹਨਾਂ ਨੇ ਆਥਣ ਤੱਕ ਘਰ ਨਹੀਂ ਮੁੜਨਾ।" ਬਲਵਿੰਦਰ ਚਾਹ ਪੀ ਕੇ ਖੇਤ ਨੂੰ ਆਪਣੇ ਜੀਜੇ ਜਗਤਾਰ ਨੂੰ ਮਿਲਣ ਚਲਾ ਗਿਆ। ਛਿੰਦਰ ਮਗਰੋਂ ਆਪਣੀ ਬੇਬੇ ਨੂੰ ਸਮਝਾਉਣ ਲੱਗੀ, "ਬੇਬੇ ਕਿਉਂ ਸਾਰਾ ਦਿਨ ਮਨਜੀਤ ਨੂੰ ਬੋਲੀ ਜਾਂਦੀ ਰਹਿੰਦੀ ਏਂ? ਕਿੰਨੀ ਸਾਊ ਤੇ ਸਚਿਆਰੀ ਆ ਤੇਰੀ ਨੂੰਹ।" ਬੇਬੇ, "ਸਾਊ ਸਚਿਆਰੀ ਨੂੰ ਕੀ ਕਰਾਂ, ਜਦੋਂ ਘਰ ਦਾ ਵਾਰਸ ਨਹੀਂ ਦੇ ਸਕਦੀ। ਮੈਨੂੰ ਨੀ ਚੰਗੀ ਲੱਗਦੀ। ਕਿਹੜੇ ਵੇਲੇ ਖਹਿੜਾ ਛੁੱਟੇ ਤੇ ਬਲਵਿੰਦਰ ਦਾ ਦੁਬਾਰਾ ਵਿਆਹ ਕਰ ਲਵਾਂ।" ਛਿੰਦਰ, "ਨਾ ਬੇਬੇ, ਏਦਾਂ ਨਾ ਬੋਲ। ਬਲਵਿੰਦਰ ਤੇ ਮਨਜੀਤ ਦਾ ਆਪਸ ਵਿੱਚ ਬਹੁਤ ਪਿਆਰ ਆ। ਚਾਹੇ ਕੋਈ ਨਿਆਣਾ ਨਾ ਹੋਵੇ, ਬਲਵਿੰਦਰ ਨੇ ਕਦੇ ਮਨਜੀਤ ਨੂੰ ਨਹੀਂ ਛੱਡਣਾ। ਪੁੱਠਾ ਨਾ ਸੋਚਿਆ ਕਰ ਤੂੰ, ਚੁੱਪ ਕਰਕੇ ਤਿਆਰ ਹੋ ਜਾ। ਮੈਂ ਰੋਟੀ ਬਣਾ ਲਵਾਂ, ਫਿਰ ਤੇਰੇ ਦੋਹਤੇ ਖੇਡਣ ਗਏ, ਝੱਟ ਨੂੰ ਉਹਨਾਂ ਨੇ ਮੁੜ ਆਉਣਾ। ਨਾਲੇ ਤੁਸੀਂ ਦੋਵੇਂ ਰੋਟੀ ਖਾ ਕੇ ਜਾਇਓ।" ਦੁਪਹਿਰ ਨੂੰ ਬਲਵਿੰਦਰ ਨੇ ਖੇਤੋਂ ਆ ਕੇ ਆਪਣੇ ਭਾਣਜਿਆਂ ਨੂੰ ਪਿਆਰ ਦਿੱਤਾ ਤੇ ਦੋਵਾਂ ਨਾਲ ਉਹਨਾਂ ਨਾਲ ਪੜ੍ਹਾਈ ਬਾਰੇ ਗੱਲਾਂ ਕਰਨ ਲੱਗਾ। ਰੋਟੀ ਖਾ ਕੇ ਦੋਵੇਂ ਮਾਂ-ਪੁੱਤ ਪਿੰਡ ਨੂੰ ਜਾਣ ਲਈ ਤੁਰ ਪਏ। ਘਰ ਪਹੁੰਚਦਿਆਂ ਤੋਂ ਜਦੋਂ ਮਨਜੀਤ ਨੇ ਬੇਬੇ ਦੇ ਪੈਰੀਂ ਹੱਥ ਲਾਏ, ਬੇਬੇ ਜੀ ਮੂੰਹੋਂ ਕੁਝ ਨਾ ਬੋਲੀ। ਮਨਜੀਤ ਚਾਹ ਲੈਣ ਚਲੀ ਗਈ। ਮਗਰੋਂ ਬਲਵਿੰਦਰ, "ਬੇਬੇ ਤੇਰੇ ਨਾਲ ਸਲਾਹ ਕਰਨੀ ਸੀ। ਜੇ ਅਸੀਂ ਲੁਧਿਆਣੇ ਤੋਂ ਦਵਾਈ ਲੈ ਆਈਏ?" ਬੇਬੇ ਫਿਰ ਖਿਝ ਗਈ, "ਇਹਦੇ ਕੁਝ ਨੀ ਹੋਣਾ, ਜਿੰਨੀਆਂ ਮਰਜ਼ੀ ਦਵਾਈਆਂ ਖਵਾ ਲੈ।" ਬਲਵਿੰਦਰ ਚੁੱਪ-ਚਾਪ ਉੱਠ ਕੇ ਚਲਾ ਗਿਆ। ਮਨਜੀਤ ਰਾਤ ਦੀ ਰੋਟੀ ਦਾ ਢਾਂਸ ਕਰਨ ਲੱਗੀ।
ਅਗਲੇ ਦਿਨ ਬਲਵਿੰਦਰ ਸ਼ਾਮ ਨੂੰ ਕੰਮ ਤੋਂ ਮੁੜਦੇ ਹੋਏ ਛੁੱਟੀ ਦੀ ਅਰਜ਼ੀ ਦੇ ਆਇਆ। ਬਲਵਿੰਦਰ ਨੇ ਰਾਤ ਨੂੰ ਸੌਣ ਤੋਂ ਪਹਿਲਾਂ ਮਨਜੀਤ ਨੂੰ ਕਿਹਾ ਕਿ ਕੱਲ੍ਹ ਨੂੰ ਸਵੇਰੇ ਜਲਦੀ ਉੱਠ ਕੇ ਘਰ ਦੇ ਕੰਮ-ਕਾਜ ਕਰ ਲਵੀਂ। ਖੁਸ਼ ਹੋ ਗਈ ਮਨਜੀਤ ਕਿ ਬੇਬੇ ਜੀ ਮੰਨ ਗਏ। ਬਲਵਿੰਦਰ ਨੇ ਕਿਹਾ ਕਿ ਨਹੀਂ ਮੰਨੇ, ਪਰ ਆਪਾਂ ਦਵਾਈ ਲੈਣ ਜਾਣਾ। ਅਗਲੇ ਦਿਨ ਉਹ ਦੋਵੇਂ ਟਾਈਮ ਨਾਲ ਹੀ ਲੁਧਿਆਣੇ ਚਲੇ ਗਏ, ਇਸ ਆਸ ਨਾਲ ਕਿ ਇਸ ਵਾਰ ਪਰਮਾਤਮਾ ਜ਼ਰੂਰ ਸੁਣੇਗਾ।